ਹਾਂਜੀ, ਤੁਸੀਂ ਟਾਈਟਲ ਤੇ ਥੰਬਨੇਲ ਦੇਖ ਕੇ ਸਮਝ ਹੀ ਗਏ ਹੋਵੋਗੇ ਅੱਜ ਮੈਂ ਕਿਹੜੀ ਗੱਲ ਕਰਨ ਜਾ ਰਹੀ ਹਾਂ। ਅੱਜ ਮੈਂ ਆਪਣੀ ਗਾਇਜ਼ ਭੈਣਾਂ ਵਾਸਤੇ ਇੱਕ ਨਵੀਂ ਟ੍ਰਿਕ ਲੈ ਕੇ ਆਈ ਹਾਂ, ਤਾਂ ਮੇਰੇ ਵੀਰ ਵੀ ਇਸ ਟ੍ਰਿਕ ਨੂੰ ਵਰਤ ਸਕਦੇ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈਗੀ ਹੈ ਨਾ। ਤੇ ਜਿਵੇਂ ਜਿੱਦਾਂ ਕਹਿ ਲਓ ਵੀ ਝੁਰੜੀਆਂ ਹੋ ਗਈਆਂ, ਛਾਈਆਂ ਹੋ ਗਈਆਂ ਤੇ ਔਰ ਪਤਲੀ ਸਕਿਨ ਹੋ ਜਾਂਦੀ ਹੈ ਆਪਣੀ ਉਮਰ ਦੇ ਵੱਧਦੀ ਉਮਰ ਦੇ ਨਾਲ ਨਾਲ ਹਨਾ, ਆਪਾਂ ਨੂੰ ਕਈ ਪ੍ਰੋਬਲਮਾਂ ਹੋ ਜਾਂਦੀਆਂ ਨਾ, ਇਹ ਗੱਲ ਹੋ ਜਾਂਦੀ ਆ। ਤੁਸੀਂ ਇਸ ਟ੍ਰਿਕ ਨੂੰ ਵਰਤ ਕੇ ਜ਼ਰੂਰ ਦੇਖਣਾ ਤੇ ਫਿਰ ਵਰਤ ਕੇ ਇੱਕ ਮਹੀਨਾ ਦੇਖਣਾ ਤੁਸੀਂ, ਫਿਰ ਬਾਅਦ ਚੋਂ ਮੈਨੂੰ ਕਮੈਂਟ ਕਰਨਾ ਵੀ ਹਾਂ ਕੁਲਵੀਰ ਵਧੀਆ ਟ੍ਰਿਕ ਰਹੀ ਆ। ਇਹ ਟ੍ਰਿਕ ਮੇਰੀ ਫਰੈਂਡ ਨੇ ਮੈਨੂੰ ਦੱਸਿਆ ਸੀਗਾ ਵੀ ਕਹਿੰਦੇ ਤੁਸੀਂ ਇਸ ਚੀਜ਼ ਤੇ ਵੀਡੀਓ ਬਣਾਓ ਵੀ ਇਹ ਮੈਨੂੰ ਬਹੁਤ ਪ੍ਰੋਬਲਮ ਆ, ਤੇ ਮੈਂ ਉਹਨਾਂ ਦੇ ਕਹਿਣ ਤੇ ਵੀਡੀਓ ਬਣਾਈ ਆ ਇਹ। ਤੇ ਖੈਰ ਮੈਂ ਕਿਹਾ ਚਲੋ ਸਾਰਿਆਂ ਦੇ ਕੰਮ ਆ ਜਾਊਗੀ ਨਾ। ਮੈਂ ਇੰਟਰਨੈਟ ਸਰਚ ਕਰਦੀ ਰਹਿੰਦੀ ਚੀਜ਼ਾਂ ਇਦਾਂ ਦੀਆਂ, ਤਾਂ ਜੋ ਤੁਹਾਨੂੰ ਵੀ ਫਾਇਦਾ ਹੋ ਸਕੇ ਚੀਜ਼ਾਂ ਦਾ ਹਨਾ। ਬਿਨਾਂ ਸਰਚ ਤੋਂ ਮੈਂ ਕੁਝ ਨਹੀਂ ਵੀਡੀਓ ਬਣਾਉਣੀ ਹੁੰਦੀ, ਸਰਚ ਤੋਂ ਬਗੈਰ ਨਹੀਂ ਕੋਈ ਵੀਡੀਓ ਵਧੀਆ ਹੈਗੀ, ਤੇ ਸਰਚ ਕਰਕੇ ਫਿਰ ਮੈਂ ਆਪਣੇ ਆਪ ਤੇ ਲਾਗੂ ਕਰਕੇ ਤੇ ਫਿਰ ਹੀ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਉਣੀ ਹੁੰਦੀ ਆ। ਤੇ ਇਹ ਗੱਲ ਆ, ਤੁਸੀਂ ਜ਼ਰੂਰ ਇਸ ਟ੍ਰਿਕ ਨੂੰ ਵਰਤਣਾ ਹਨਾ। ਤੇ ਆਓ ਤੁਹਾਨੂੰ ਦੱਸਦੇ ਆ ਕੀ ਕੀ ਸਟੈਪ ਆ, ਤੁਸੀਂ ਉਸ ਸਟੈਪ ਨੂੰ ਯੂਜ਼ ਕਰਨਾ ਆ ਤੇ ਫਿਰ ਦੱਸਣਾ ਆ। ਤੇ ਆਓ ਲੈ ਚਲੇ ਤੁਹਾਨੂੰ ਸਟੈਪ ਦੀ ਓਰ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਚ ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ Sat Shree Akal. ਮੈਂ ਕੁਲਵੀਰ ਬੋਪਰਾਏ ਤੋਂ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੇ ਮੇਰੇ ਚੈਨਲ ਤੁਸੀਂ ਦੇਖਣਾ ਪਸੰਦ ਕਰਦੇ ਹੋ, ਤੇ ਨਾਲੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਸੋਹਣਾ ਕਮੈਂਟ ਕਰ ਦਿਆ ਕਰੋ ਹਨਾ। ਤੇ ਅੱਜ ਮੰਗਲਵਾਰ ਆ ਤੇ ਤਰੀਕ 3 ਆ ਤੇ ਦੁਪਹਿਰ ਦਾ ਹੋ ਗਿਆ ਟਾਈਮ। ਦੇਖੋ ਜੀ, ਹਰੇਕ ਟੌਪਿਕ ਤੇ ਹਰੇਕ ਮੈਂ ਕੋਈ ਨਾ ਕੋਈ ਟੌਪਿਕ ਲੈ ਕੇ ਆਉਂਦੀ ਰਹਿੰਦੀ ਹਾਂ, ਇੰਟਰਨੈਟ ਤੇ ਸਰਚ ਕਰਦੀ ਰਹਿੰਦੀ ਹਾਂ। ਤਾਂ ਅੱਜ ਮੈਂ ਇੱਕ ਨਵਾਂ ਆਪਣੀ ਗਾਇਸ ਭੈਣਾਂ ਲਈ ਟੌਪਿਕ ਲੈ ਕੇ ਆਈ ਹਾਂ, ਤੇ ਉਹ ਹੈਗਾ ਆ ਜਿੱਦਾਂ ਆਪਣੇ ਫੇਸ ਤੇ ਝੁਰੜੀਆਂ ਪੈ ਜਾਂਦੀਆਂ ਤੇ ਛਾਈਆਂ ਹੋ ਜਾਂਦੀਆਂ ਤੇ ਫੇਸ ਦੀ ਸਕਿਨ ਜਿਹੜੀ ਹੁੰਦੀ ਉਹ ਢਿੱਲੀ ਜਿਹੀ ਹੋ ਜਾਂਦੀ ਹੈ, ਢਿੱਲਾਪਣ ਮਹਿਸੂਸ ਜਿਹਾ ਹੁੰਦਾ ਆ ਤੇ ਉਹ ਲਟਕਣ ਲੱਗ ਪੈਂਦੀ ਜਿੱਦਾਂ ਆਪਣੀਆਂ ਗੱਲਾਂ। ਤੇ ਉਹਦੇ ਲਈ ਮੈਂ ਇੱਕ ਨਵਾਂ ਇੱਕ ਮਤਲਬ ਲੈ ਕੇ ਆਈ ਹਾਂ ਟ੍ਰਿਕ। ਤੁਸੀਂ ਟ੍ਰਿਕ ਨੂੰ ਬਹੁਤ ਯੂਜ਼ ਕਰਿਓ ਤੇ ਬਹੁਤ ਜਲਦੀ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਾ ਨਾ ਇਹ ਹੋਮ ਰੈਮਡੀ ਦਾ ਤਰੀਕਾ। ਤੇ ਦੇਖੋ ਜੀ, ਆਪਾਂ ਵੱਧਦੀ ਉਮਰ ਦੇ ਨਾਲ ਨਾਲ ਹਨਾ ਵੀ ਜੇ ਆਪਾਂ 60 50 ਸਾਲ ਦੇ ਆ ਤੇ ਆਪਾਂ ਨੂੰ ਉਸ ਤਰੀਕੇ ਦੇ ਨਾਲ ਜਾਣੀ 25 ਸਾਲ ਦੇ ਆਪਾਂ ਲੱਗਾਂਗੇ ਹਨਾ। ਤੇ ਤੁਸੀਂ ਜ਼ਰੂਰ ਤਰੀਕਾ ਇਹ ਵਰਤ ਕੇ ਦੇਖਣਾ। ਦੇਖੋ ਜੀ, ਤੇ ਮੈਂ ਤਰੀਕਾ ਲੈ ਕੇ ਆਈ ਆ। ਤਾਂ ਦੇਖੋ ਵੈਸਲੀਨ ਆ ਤੇ ਜਿਹੜੀ ਕਿ 10 ਰੁਪਏ ਦੀ ਆਉਂਦੀ ਪੈਟਰੋਲੀਅਮ ਜੈਲੀ, ਤੇ ਨਾਲ ਹੈਗਾ ਆ ਵਿਟਾਮਿਨ ਈ ਕੈਪਸੂਲ। ਦੇਖੋ ਜੀ, ਕੋਈ ਖਰਚਾ ਨਹੀਂ ਆਦਾ, ਕੁਛ ਨਹੀਂ ਹੈਗਾ। ਤੇ ਆਪਾਂ ਹਨਾ ਆਪਣੇ ਫੇਸ ਤੇ ਫੇਸ਼ੀਅਲ ਕਰਨਾ ਜਿੱਦਾਂ ਇਹਦਾ। ਤੇ ਆ ਦੇਖੋ ਜੀ, ਇੰਨੀ ਕੁ ਲੈਣੀ ਆ ਵੈਸਲੀਨ ਥੋੜੀ ਬਹੁਤੀ, ਤੇ ਆਪਣੇ ਹੱਥ ਤੇ ਮੈਂ ਇਹਨੂੰ ਰੱਖ ਲਿਆ, ਤੇ ਤੁਸੀਂ ਜ਼ਿਆਦਾ ਵੀ ਲੈ ਸਕਦੇ ਆ, ਤੇ ਜਿੰਨੀ ਕੁ ਜਾਣੀ ਆਪਣੇ ਫੇਸ ਦੇ ਹਿਸਾਬ ਨਾਲ ਜਿੰਨੀ ਕੁ ਲੱਗੂਗੀ, ਜਿੰਨੀ ਤੁਹਾਨੂੰ ਸਹੀ ਲੱਗਦੀ ਆ। ਤੇ ਆ ਵਿਟਾਮਿਨ ਕੈਪਸੂਲ ਤੇ ਇਹਦਾ ਜੂਸ ਕੱਢ ਕੇ, ਜੈਲ ਕੱਢ ਕੇ ਤੇ ਆਪਣੇ ਫੇਸ ਤੇ ਸਾਰਾ ਇਹਨੂੰ ਅਪਲਾਈ ਕਰਨਾ ਹੈ ਤੇ ਇਹਨੂੰ ਇਦਾਂ ਮਿਕਸ ਕਰ ਲੈਣਾ। ਲਓ ਜੀ, ਤੇ ਇਹਨੇ ਮਿਕਸ ਹੋ ਗਿਆ ਤੇ ਆਪਣੇ ਫੇਸ ਤੇ ਸਾਰਾ ਅਪਲਾਈ ਕਰਨਾ। ਤੇ ਫਿਰ ਤੁਸੀਂ ਕੁਛ ਨਹੀਂ, ਪਹਿਲਾਂ ਮੇਕਅਪ ਕੁਛ ਨਹੀਂ ਕਰਨਾ, ਸਿੰਪਲ ਪਾਣੀ ਨਾਲ ਮੂੰਹ ਧੋਣਾ ਆ। ਤੇ ਮੈਂ ਵੈਸੇ ਸਾਬਣ ਤਾਂ ਲਗਾਉਂਦੀ ਨਹੀਂ ਹੈਗੀ ਤੇ ਮੇਰੀ ਸਕਿਨ ਬਹੁਤ ਡਰਾਈ ਆ। ਇਹ ਚੀਜ਼ ਤੁਸੀਂ ਰਾਤ ਨੂੰ ਮਤਲਬ ਸੌਣ ਲੱਗੇ ਇਹ ਚੀਜ਼ ਨੂੰ ਵਰਤਣਾ ਹੈ ਨਾ, ਇਹ ਟ੍ਰਿਕ ਨੂੰ ਦਿਨੇ ਲਾਉਣਾ। ਦਿਨਾਂ ਜਿੱਦਾਂ ਕਹ ਲਓ ਵੀ ਮੂੰਹ ਜਿਹਾ ਲਾਲ ਹੋ ਜਾਂਦਾ ਤਾਂ ਸਹੀ ਨਹੀਂ ਲੱਗਦਾ ਹੈਗਾ। ਤੇ ਉਹ ਲਓ ਜੀ, ਫੇਸ ਤੇ ਸਾਰੇ ਅਪਲਾਈ ਕਰ ਲਿਆ ਤੇ ਹੁਣ ਫੇਸ਼ੀਅਲ ਮਸਾਜ ਕਰਨੀ। ਤੁਹਾਨੂੰ ਮੈਂ ਸਟੈਪ ਦੱਸਦੀ ਹਾਂ, ਤੁਸੀਂ ਉਸ ਸਟੈਪ ਨਾਲ ਸਟੈਪ ਵਾਈਜ਼ ਕਰਨਾ ਹੈ। ਦੇਖੋ ਜੀ, ਮੱਥੇ ਨੂੰ ਇੱਦਾਂ ਸਿੱਧਾ ਉੱਪਰ ਨੂੰ ਲੈ ਕੇ ਜਾਣਾ ਹੈ ਤੇ ਜਿਹੜੀ ਆਪਣੀ ਸਕਿਨ ਢਲਕਦੀ ਹੁੰਦੀ ਹੈ ਨਾ, ਤੇ ਉਹ ਇੱਕਦਮ ਟਾਈਟ ਹੋ ਜਾਂਦੀ ਆ। ਤੇ ਆਹ ਜਿਹੜੇ ਆ ਆਈਬ੍ਰੋ ਆ, ਇਹਨਾਂ ਤੇ ਵੀ ਇਹ ਵੈਸਲੀਨ ਵਧੀਆ ਰਹੂਗੀ ਤੇ ਇਹਨਾਂ ਨੂੰ ਇੱਦਾਂ ਤੁਸੀਂ ਮਾਲਿਸ਼ ਕਰਨੀ ਆ। ਤੇ ਮੇਨ ਚੀਜ਼ ਜਿਹੜੀ ਮੇਨ ਫੋਕਸ ਹੈਗਾ ਆਪਣਾ, ਇੱਦਾਂ ਨਾ ਜਿਹੜੀ ਆਪਣੀ ਸਕਿਨ ਹੈ ਉਹਨੂੰ ਉੱਪਰ ਤੱਕ ਲੈ ਕੇ ਜਾਣਾ, ਇੱਦਾਂ ਇੱਦਾਂ ਦਾ ਕਰਕੇ ਉਹਨੂੰ ਉੱਪਰ ਲੈ ਕੇ ਜਾਣਾ ਤਾਂ ਜਿਹੜੀ ਆਪਣੀ ਪਤਲੀ ਸਕਿਨ ਹੈ ਨਾ ਤੇ ਟਾਈਟ ਹੋ ਜਾਵੇ। ਤੁਸੀਂ ਆਹ ਸਟੈਪ ਨਾਲ ਉੱਪਰ ਲੈ ਕੇ ਜਾਣਾ ਤੇ ਇੱਧਰ ਵੀ ਇਸੇ ਤਰ੍ਹਾਂ ਹੀ। ਤੇ ਇਸ ਤਰ੍ਹਾਂ ਤੁਹਾਨੂੰ ਇੱਕ ਮਹੀਨੇ 'ਚ ਤੁਹਾਨੂੰ ਫਰਕ ਪੈ ਜਾਊਗਾ ਤੇ ਤੁਸੀਂ ਇਸ ਚੀਜ਼ ਨੂੰ ਜ਼ਰੂਰ ਵਰਤਣਾ ਹੈ। ਤੇ ਆਹ ਜਿਹੜੀ ਚੀਜ਼ ਆ ਇੱਥੋਂ ਇੱਦਾਂ ਕਰਕੇ ਇਹ ਸਟੈਪ ਆ ਤੇ ਮੈਂ ਬਸ ਯੂਜ਼ ਕਰਦੀ ਰਹਿੰਦੀ ਆਪਣੇ ਆਪ ਤੇ ਪਹਿਲਾਂ, ਫਿਰ ਤੁਹਾਡੇ ਲਈ ਫਿਰ ਮੈਂ ਵੀਡੀਓ ਲੈ ਕੇ ਆਉਂਦੀ ਹੁੰਦੀ ਆ ਵੀ ਚਲੋ ਤੁਹਾਨੂੰ ਇਸ ਚੀਜ਼ ਦਾ ਪਤਾ ਲੱਗ ਜਾਵੇ। ਤੇ ਦੇਖੋ ਜੀ, ਕੈਂਚੀ ਬਣਾਉਣੀ ਹੈ ਇਹਦੀ ਇਦਾਂ ਕਰਕੇ ਤੇ ਇਦਾਂ ਕਰਕੇ ਉੱਪਰ ਨੂੰ ਸਕਿਨ ਨੂੰ ਲੈ ਕੇ ਜਾਣਾ ਹੈ ਤੇ ਸਕਿਨ ਟਾਈਟ ਹੋ ਜਾਵੇ ਤੇ ਵਧੀਆ ਹੋਵੇ। ਤੇ ਦੇਖੋ ਜੀ, ਇਹ ਸਟੈਪ, ਇਹ ਤੇ ਸਟੈਪ ਤੁਸੀਂ ਬਹੁਤ ਆਸਾਨ ਤੇ ਸੌਖੇ ਤਰੀਕੇ ਨਾਲ ਹੋ ਜਾਂਦੇ ਆ। ਤੇ ਇੱਦਾਂ ਕੈਂਚੀ ਬਣਾਉਣੀ ਇਸ ਚੀਜ਼ ਦੀ ਨਾ ਉਂਗਲਾਂ ਦੀ। ਤੇ ਰਾਤ ਨੂੰ ਸੌਣ ਲੱਗੇ ਡੇਲੀ ਤੁਸੀਂ ਇਸ ਚੀਜ਼ ਨੂੰ ਕਰਨਾ ਹੈ, ਫਿਰ ਦੇਖਿਓ ਤੁਹਾਨੂੰ ਕੁਝ ਦਿਨਾਂ 'ਚ ਫਰਕ ਪਊਗਾ। ਤੇ ਬਹੁਤ ਖਰਚੇ ਵਾਲੀ ਚੀਜ਼ ਨਹੀਂ ਹੈਗੀ ਇਹ, ਆਮ 10 ਰੁਪਏ ਵਿੱਚ। ਤੇ ਆਪਣੀ ਚਿਹਰੇ ਤੇ ਇੰਨੀ ਸਕਿਨ ਵਧੀਆ ਸੌਫਟ ਹੋ ਜਾਂਦੀ ਆ ਤੇ ਨਾਲੇ ਚਿਹਰੇ ਤੇ ਗਲੋ ਵੀ ਬਹੁਤ ਆਉਂਦਾ ਇਸ ਚੀਜ਼ ਦੇ ਨਾਲ। ਤੇ ਜਦੋਂ ਵੀ ਸਟੈਪ ਕਰਨਾ ਉੱਪਰ ਨੂੰ ਕਰਨਾ ਹੈ। ਤੇ ਇਸ ਤਰੀਕੇ ਨੂੰ ਕਰਨ ਦੇ ਨਾਲ ਹਨਾ ਤੇ ਆਪਣੀ ਸਕਿਨ 'ਚੋਂ ਸੇਕ ਨਿਕਲੂਗਾ ਨਾ, ਤੇ ਜਿੱਦਾਂ ਕਹਿ ਲਓ ਵੀ ਜਿਹੜਾ ਸਕਿਨ ਦਾ ਬਲੱਡ ਹੁੰਦਾ ਨਾ ਤੇ ਉਹ ਦੌਰਾ ਕਰਨ ਲੱਗ ਪੈਂਦਾ ਹੈ ਨਾ।
ਤੇ ਬਹਾਨੇ ਨਾਲ ਆਪਣੀ ਫੇਸ ਦੀ ਮਾਲਿਸ਼ ਹੋ ਜਾਂਦੀ ਨਾ ਇੱਦਾਂ ਕਰਕੇ। ਤਾਂ ਆਪਣਾ ਜਿਹੜਾ ਆਹ ਨੋਜ਼ ਜਾਂ ਨੱਕ ਆ, ਤੇ ਉਹਨੂੰ ਇਸੇ ਤਰ੍ਹਾਂ ਮਾਲਿਸ਼ ਕਰਨੀ ਹੈ ਉਹਦੀ, ਸਿੱਧਾ ਕਰਕੇ ਇਹਨੂੰ। ਤੇ ਆਪਣੇ ਫੇਸ ਦੀ ਮਾਲਿਸ਼ ਹੋ ਗਈ ਆ। ਪਹਿਲੀਆਂ ਪੁਰਾਣੀਆਂ ਵੀਡੀਓ ਤੁਸੀਂ ਮੈਨੂੰ ਬਹੁਤ ਜ਼ਿਆਦਾ ਵੀਡੀਓ ਤੇ ਮਤਲਬ ਵਧੀਆ ਕਮੈਂਟ ਆਉਂਦੇ ਮੇਰੇ ਭੈਣਾਂ ਦੇ ਨਾਲ ਯੂਜ਼ ਕੀਤਾ ਉਹਨਾਂ ਨੇ। ਛਾਈਆਂ ਦੀ ਇੱਕ ਬਹੁਤ ਵੱਡੀ ਪ੍ਰੋਬਲਮ ਹੁੰਦੀ ਆ, ਛਾਈਆਂ ਦਾ ਵੀ ਇਹਦੇ ਨਾਲ ਇਲਾਜ ਆ। ਆਪਣਾ ਜਿਹੜਾ ਕੱਪੜਾ ਨਹੀਂ ਪਾਇਆ ਚੰਗਾ ਲੱਗਦਾ ਹੈਗਾ ਤੇ ਵਧੀਆ ਨਹੀਂ ਲੱਗਦਾ ਹੈਗਾ, ਤੇ ਆਪਣਾ ਫੇਸ ਨਾ ਸਾਫ਼ ਹੋਵੇ ਹੈ ਨਾ। ਤੇ ਖਾਸ ਕਰ ਅੱਜ ਕੱਲ੍ਹ ਜ਼ਿਆਦਾ ਸਕਿਨ ਆਪਣੀ ਜਿੱਦਾਂ ਕਹਿ ਲਓ ਇੱਥੋਂ ਢਲਕ ਜਾਂਦੀ ਹੈ ਨਾ, ਤੇ ਫਿਰ ਉਹ ਵਧੀਆ ਨਹੀਂ ਲੱਗਦੀ ਹੈਗੀ, ਆਪਾਂ ਜ਼ਿਆਦਾ ਏਜਡ ਜਿਹੇ ਲੱਗਦੇ ਆ ਨਾ। ਤੇ ਇਸ ਕਰਕੇ ਇਸ ਟ੍ਰਿਕ ਬਹੁਤ ਵਧੀਆ ਇਹ, ਜ਼ਰੂਰ ਟਰਾਈ ਕਰਨਾ ਇਸ ਚੀਜ਼ ਨੂੰ। ਨਾਲੇ ਆਪਣੇ ਖਾਣ ਪੀਣ ਦਾ ਵੀ ਤੁਸੀਂ ਖਿਆਲ ਰੱਖਿਆ ਕਰੋ ਤੇ ਸਵੇਰ ਨੂੰ ਉੱਠ ਕੇ ਕੋਸਾ ਪਾਣੀ ਪੀਆ ਕਰੋ ਤੇ ਸਵੇਰ ਨੂੰ ਸਲਾਦ ਇੱਦਾਂ ਕੋਈ ਫਰੂਟ ਵਗੈਰਾ ਉਹ ਖਾਇਆ ਕਰੋ ਹੈ ਨਾ, ਤੇ ਹਰੀਆਂ ਸਬਜ਼ੀਆਂ। ਤੇ ਫਿਰ ਵੀ ਆਪਣੀ ਡਾਈਟ ਦਾ ਵੀ ਖਿਆਲ ਰੱਖਿਆ ਕਰੋ ਆਪਣੀ ਸਕਿਨ ਦੇ ਨਾਲ ਨਾਲ। ਤੇ ਇਹ ਦੇਖੋ ਜੀ, ਇਹ ਮੈਂ ਦਿਨੇ ਤਾਂ ਲਾ ਰਹੀ ਹਾਂ ਵੀਡੀਓ ਬਣਾਉਣ ਵਾਸਤੇ, ਤੇ ਨਹੀਂ ਤਾਂ ਵੈਸੇ ਰਾਤ ਨੂੰ ਟ੍ਰਿਕ ਇਹ ਸੌਣ ਲੱਗਿਆ, ਫਿਰ ਉਸੇ ਨੂੰ ਉੱਠ ਕੇ ਤੁਸੀਂ ਕੋਸੇ ਪਾਣੀ ਨਾਲ ਸਾਫ਼ ਕਰ ਲੈਣਾ ਇਹਨੂੰ। ਜੇ ਮਤਲਬ ਜ਼ਿਆਦਾ ਚਿਪਚਿਪੀ ਲੱਗੇ ਫੇਸ, ਫਿਰ ਤੁਸੀਂ ਆਪਣੇ ਹੈਂਕੀ ਦੇ ਨਾਲ ਇਹਨੂੰ ਹਲਕਾ ਹਲਕਾ ਸਾਫ਼ ਵੀ ਕਰਦੇ ਆ। ਸਵੇਰੇ ਉੱਠਣਾ ਨਾ, ਫਿਰ ਤੁਸੀਂ ਕੋਸੇ ਪਾਣੀ ਦੇ ਨਾਲ ਆਪਣੇ ਫੇਸ ਨੂੰ ਸਾਫ਼ ਕਰਨਾ, ਠੰਡੇ ਪਾਣੀ ਨਾਲ ਨਹੀਂ ਸਾਫ਼ ਕਰਨਾ ਹੈਗਾ। ਤੇ ਬਸ ਇੰਨਾ ਕੁ ਟ੍ਰਿਕ ਆ ਇਹ, ਤੇ ਵਧੀਆ ਹੈ, ਸੌਖਾ ਆ ਤੇ ਕੋਈ ਖਰਚੇ ਵਾਲਾ ਨਹੀਂ ਹੈਗਾ। ਤੇ ਮੈਂ ਤੁਹਾਡੇ ਲਈ ਨਵੇਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੀ ਰਹਿੰਦੀ ਹਾਂ। ਤੇ ਚੰਗੀ ਲੱਗੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਵੀਡੀਓ ਸੋਹਣਾ ਕਮੈਂਟ ਕਰਿਓ ਹੈ ਨਾ, ਤੇ ਚੰਗੀ ਲੱਗੇ ਅੱਗੇ ਸ਼ੇਅਰ ਵੀ ਕਰ ਦਿਓ। ਫਿਰ ਨਵੀਂ ਵੀਡੀਓ ਲੈ ਕੇ ਆਊਂ ਤੁਹਾਡੇ ਲਈ ਮੈਂ, ਤਦ ਤੱਕ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ ਜੀ, ਓਕੇ ਜੀ।